ਅਮਿਤ ਕਪੂਰ, ਪ੍ਰਧਾਨ, ਪੰਜਾਬ ਪ੍ਰਦੇਸ਼ ਵਪਾਰ ਮੰਡਲ। ਅੱਜ ਦਾ ਸਾਡਾ ਧਰਨਾ ਸਾਡੇ ਇੱਕ ਸਾਂਝਾ ਮੋਰਚਾ ਬਣਿਆ। ਸਾਂਝੇ ਮੋਰਚੇ 'ਚ ਸਾਡੇ ਸਮਾਜਿਕ ਹੋਣ ਪਾਰਟੀਆਂ ਹੋਣ ਤੇ ਚਾਹੇ ਸਾਡੇ ਵਪਾਰਿਕ ਹੋਣ, ਸਾਰਿਆਂ ਨੇ ਇਕਜੁੱਟ ਹੋ ਕੇ ਇੱਕ ਮੰਚ ਤੇ ਆਉਣ ਦਾ ਵਾਅਦਾ ਕੀਤਾ ਹੈ। ਔਰ ਇਹ ਵਾਅਦੇ ਦੇ ਵਿੱਚ ਜਿਹੜਾ ਹੈ 10 ਦਿਨਾਂ ਤੋਂ ਸਾਡੇ ਵੱਲੋਂ ਪ੍ਰਸ਼ਾਸਨ ਨੂੰ ਕੜੀ ਚੇਤਾਵਨੀ ਸੀ, ਕੜਾ ਕਲੀਅਰ ਸ਼ਬਦਾਂ 'ਚ ਕਿਹਾ ਹੋਇਆ ਸੀਗਾ ਕਿ ਅਸੀਂ 15 ਤਰੀਕ ਨੂੰ ਆਪਣੀਆਂ ਦੁਕਾਨਾਂ, ਆਪਣੇ ਵਪਾਰਿਕ ਅਦਾਰੇ ਬੰਦ ਕਰਕੇ ਬਾਹਰ ਸੜਕਾਂ ਤੇ ਬੈਠਾਂਗੇ। ਤੁਸੀਂ ਸਾਡਾ ਇਹ ਕਾਰਨ ਇੱਕੋ ਇੱਕ ਸੀਗਾ ਕਿ 1.5 ਸਾਲ ਤੋਂ ਜਿਹੜਾ ਇਹ ਧੱਕਾ ਚੱਲ ਰਿਹਾ ਸਾਡਾ ਪਾਰਕਿੰਗ ਵਾਲਾ, ਜਿਹੜਾ ਮਲਟੀਪਲ ਪਾਰਕਿੰਗ ਵਾਲਾ, ਉਹਦੇ ਤੋਂ ਇਹ ਜਿਹੜਾ ਹੈ ਬਾਜ਼ਾਰ ਦੇ ਵਿੱਚ ਗਾਹਕ ਖਤਮ ਹੋ ਰਹੇ ਸੀਗੇ। ਇਹਨਾਂ ਦੀਆਂ ਗੱਡੀਆਂ, ਉਹ ਕਹਿੰਦਾ ਬਾਜ਼ਾਰ 'ਚ ਗਾਹਕ ਬਾਅਦ ਚ ਆਉਂਦਾ ਸੀ, ਪਹਿਲੇ ਚੱਕਣ ਵਾਲੇ ਖੜੇ ਰਹਿੰਦੇ ਸੀਗੇ। ਉਹ ਧੱਕੇ ਨੂੰ ਦੇਖਦੇ ਹੋਏ, ਰੋਜ਼ ਦਾ ਕਲੇਸ਼ ਦੇਖਦੇ ਹੋਏ ਅਸੀਂ ਇਹਨਾਂ ਨੂੰ ਹੱਥ ਜੋੜਦੇ ਸੀਗੇ ਵੀ ਇਸ ਵਪਾਰੀ ਕੌਮ ਜਿਹੜੀ ਹੈ ਸ਼ਰੀਫ ਕੌਮ ਹੁੰਦੀ ਹੈ, ਉਹਨਾਂ ਨੇ ਕਿਸੇ ਨਾਲ ਲੜਨ ਦਾ ਕਦੇ ਕੋਈ ਸਾਥ ਨਹੀਂ ਕਰਦੀ। ਉਹਦੇ ਜਿਹੜਾ ਬਰਦਾਸ਼ਤ ਕਰਨ ਦਾ, ਉਹ ਕਹਿੰਦੇ ਨਾ, ਹੱਦ ਜਿਹੜੀ ਹੈ ਖਤਮ ਹੋ ਚੁੱਕੀ ਹੈ, ਇਹਨੂੰ ਜਿਹੜਾ ਹੈ ਇੱਥੇ ਖਤਮ ਕਰ ਦਿਓ, ਇਹਨੂੰ ਨਾ ਵਧਾਓ। ਲੇਕਿਨ ਪ੍ਰਸ਼ਾਸਨ ਨੇ ਨਹੀਂ ਮੰਨੀ ਗੱਲ, ਤਾਂ ਸਾਨੂੰ ਮਜਬੂਰਨ ਜਿਹੜਾ ਹੈ ਅੱਜ ਦੇ ਦਿਨ ਵੀ ਇੱਥੇ ਜਿਹੜਾ ਹੈ ਧਰਨਾ ਦੇਣ ਦੀ।
15 ਅਗਸਤ ਵਾਲੇ ਦਿਨ ਜਿਸ ਦਿਨ ਪੂਰਾ ਦੇਸ਼ ਖੁਸ਼ੀ ਮਨਾ ਰਿਹਾ, ਤਾਂ ਤੁਸੀਂ ਉਸ ਦਿਨ ਧਰਨਾ ਦੇ ਕੇ ਬੈਠੇ ਹੋ।
ਅਸੀਂ ਇੱਥੇ ਵੀ ਖੁਸ਼ੀ ਮਨਾਈ ਹੈ, ਅਸੀਂ ਆਪਣੇ ਹਿਸਾਬ ਨਾਲ ਮਨਾਈ ਹੈ। ਇੱਥੇ ਆਂਦੇ ਸਾਰ ਅਸੀਂ ਸ਼ੁਰੂਆਤ ਕਰਨ ਲੱਗੇ ਜਿਹੜਾ ਹੈ ਰਾਸ਼ਟਰੀ ਗਾਨ ਨਾਲ ਸ਼ੁਰੂਆਤ ਕੀਤੀ ਹੈ ਔਰ ਅਸੀਂ ਇੱਥੇ ਹਰ ਬੰਦੇ ਨੂੰ ਵੰਦੇ ਮਾਤਰਮ ਦੇ ਨਾਰੇ ਲਾਏ ਹੈ, ਦੇਸ਼ ਦੇ ਨਾਰੇ ਲਾਏ ਹੈ, ਜੈ ਹਿੰਦ ਦੇ ਨਾਰੇ ਲਾਏ ਹੈ, ਲਾਏ ਹੈ ਤੇ ਲਾਉਂਦੇ ਰਵਾਂਗੇ। ਨਾਲੇ ਦੇਸ਼ ਹੈ, ਹਿੰਦੁਸਤਾਨ ਹੈ, ਇਹਨਾਂ ਦਾ ਪਿਓ ਦਾ ਨਹੀਂ ਹੈ ਕਿਸੇ ਦਾ, ਸਾਡਾ ਆਪਣਾ ਦੇਸ਼ ਹੈ, ਸਾਰਿਆਂ ਦਾ ਦੇਸ਼ ਹੈ। ਅਸੀਂ ਆਪਣੇ ਦੇਸ਼ ਦੇ ਵਿੱਚ ਆਪਣੇ ਹਿਸਾਬ ਨਾਲ ਆਜ਼ਾਦੀ ਮਨਾ ਰਹੇ ਹਾਂ, ਪਰ ਆਜ਼ਾਦੀ ਮਨਾ ਕੇ ਅਸੀਂ ਆਪਣੀ ਆਜ਼ਾਦੀ ਮੰਗਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਸਾਡੇ ਨਾਲ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਧੱਕੇ ਕੀਤੇ ਜਾ ਰਹੇ ਆ, ਉਸ ਚੀਜ਼ ਤੋਂ ਆਜ਼ਾਦੀ ਮੰਗ ਰਹੇ ਹੈ?
ਪ੍ਰਦਰਸ਼ਨ ਕਿੰਨਾ ਟਾਈਮ ਜਾਰੀ ਰਹੂਗਾ? ਪ੍ਰਦਰਸ਼ਨ ਕਿੰਨਾ ਟਾਈਮ ਜਾਰੀ ਰਹੂਗਾ ਇਹ?
ਪ੍ਰਦਰਸ਼ਨ ਹਾਲੇ ਤੱਕ ਤਾਂ ਅੱਜ ਦਾ ਦਿਨ ਤਾਂ ਸ਼ੁਰੂ ਹੈਗੀ ਹੈਗਾ ਜੀ, ਬੰਦ ਪੂਰਾ ਰਹੂਗਾ। ਉਸ ਤੋਂ ਬਾਅਦ ਪ੍ਰਦਰਸ਼ਨ ਵਾਸਤੇ ਜਿਹੜਾ ਹੈ ਲੰਬਾ ਚੱਲੂਗਾ। ਬੰਦ ਦੇ ਬਾਰੇ ਜਿਹੜਾ ਸਾਡਾ ਸਾਂਝਾ ਮੋਰਚਾ ਜਿਹੜਾ ਜੋ ਡਿਸਾਈਡ ਕਰੂਗਾ, ਅਸੀਂ ਉਹਦੇ ਬਾਰੇ।
ਮੈਂ ਇਕਬਾਲ ਸਿੰਘ ਢਿੱਲੋਂ, ਸੇਵਾਦਾਰ ਇੱਥੋਂ ਸ਼੍ਰੋਮਣੀ ਅਕਾਲੀ ਦਲ ਬਠਿੰਡਾ ਸ਼ਹਿਰੀ ਤੋਂ। ਅੱਜ ਜੋ ਧਰਨਾ ਦਿੱਤਾ ਜਾ ਰਿਹਾ ਵਪਾਰੀਆਂ ਵੱਲੋਂ, ਅੱਜ ਆਪਣਾ ਆਜ਼ਾਦੀ ਦਿਹਾੜਾ ਹੈ। ਪੰਜਾਬ ਨਹੀਂ, ਹਿੰਦੁਸਤਾਨ ਨਹੀਂ, ਜਿਹੜੇ ਦੁਨੀਆ ਦੇ ਕਿਤੇ ਵੀ ਕੋਨੇ ਦੇ ਵਿੱਚ ਹਿੰਦੁਸਤਾਨੀ ਵਸਦੇ ਆ, ਉਹ ਅੱਜ ਦਾ ਦਿਨ ਬੜੇ ਧੂਮਧਾਮ ਨਾਲ, ਬੜੀ ਖੁਸ਼ੀ ਨਾਲ ਮਨਾ ਰਹੇ ਆ, ਕਿਉਂਕਿ ਲਗਭਗ 77 78 ਸਾਲ ਪਹਿਲਾਂ ਆਪਣਾ ਮੁਲਕ ਆਜ਼ਾਦ ਹੋਇਆ ਸੀ। ਅੱਜ ਦਾ ਦਿਨ ਜਿਹੜਾ ਜੇ ਬਠਿੰਡੇ ਸ਼ਹਿਰ ਦੇ ਲੋਕਾਂ ਤੇ ਵਪਾਰੀਆਂ ਨੇ ਇਕੱਠੇ ਹੋ ਕੇ ਧਰਨਾ ਦੇ ਰਿਹਾ ਹੈ ਔਰ ਇਹ ਕਾਰਪੋਰੇਸ਼ਨ ਦੇ ਜੋ ਠੇਕਾ ਦਿੱਤਾ ਹੈ ਪਾਰਕਿੰਗ ਦਾ, ਉਹਦੇ ਉਲਟ ਦੇ ਰਹੇ ਹੈ। ਕਿਉਂ ਦੇ ਰਹੇ ਹੈ? ਪ੍ਰਸ਼ਾਸਨ ਨੂੰ ਜੇ ਇਹ ਟੈਂਡਰ ਰੱਦ ਕਰਨਾ ਹੋਵੇ, ਸਰਕਾਰ ਨੇ ਰੱਦ ਕਰਨਾ ਹੋਵੇ, ਤਾਂ ਮੇਰੇ ਖਿਆਲ 2 ਮਿੰਟਾਂ ਦਾ ਕੰਮ ਹੁੰਦਾ ਹੈ। ਸਮਝ ਤੋਂ ਬਾਹਰ ਹੈ ਇੱਥੋਂ ਦਾ ਲੋਕਲ ਨੁਮਾਇੰਦਾ ਸਾਡਾ ਕੀ ਸੋਚ ਰਿਹਾ, ਕੀ ਦੇਖ ਰਿਹਾ ਹੈ, ਮੁੱਖ ਮੰਤਰੀ ਕੀ ਦੇਖ ਰਿਹਾ ਹੈ, ਪ੍ਰਸ਼ਾਸਨ ਕੀ ਦੇਖ ਰਿਹਾ ਹੈ। ਲੋਕਾਂ ਤੋਂ ਸਾਲ ਹੋਣ ਵਾਲਾ ਹੋ ਗਿਆ, ਲੋਕ ਤਪੇ ਪਏ ਹੈ, ਵਪਾਰੀ ਸਾਡਾ ਰੁਜ਼ਗਾਰ ਤੋਂ ਵਾਂਝਾ ਹੋ ਰਿਹਾ ਹੈ। ਸ਼ਹਿਰ ਦੇ ਵਿੱਚ ਜਿਹੜੇ ਹਾਲਾਤ ਹੈ, ਰਾਜਨੀਤਿਕ ਤੌਰ ਦੇ ਉੱਤੇ ਜੇ ਆਪਾਂ ਗੱਲ ਕਰੀਏ ਤਾਂ ਜੇ ਸਰਕਾਰ ਨੇ ਕੰਮ ਕਰਨਾ ਹੋਵੇ, ਹਾਰਡਲੀ 2-3 ਮਿੰਟਾਂ ਦੇ ਵਿੱਚ ਵਿੱਚ ਉਹ ਇਸ ਟੈਂਡਰ ਨੂੰ ਰੱਦ ਕਰਕੇ ਇਕੱਲੇ ਪਾਰਕਿੰਗ ਦਾ ਟੈਂਡਰ ਦੇ ਦਿਓ ਤੁਸੀਂ, 10-20 ਰੁਪਏ ਦੇ ਉੱਤੇ ਦੇ ਦਿਓ, ਕਿਸੇ ਨੂੰ ਦੇ ਦਿਓ, ਤੁਸੀਂ ਆਪ ਰੱਖ ਲਏ, ਨੁਮਾਇੰਦਾ ਆਪ ਰੱਖ ਲਏ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਪਰ ਜਿਹੜਾ ਸ਼ਹਿਰ ਦੇ ਵਿੱਚ ਜਿਵੇਂ ਚੱਲਦਾ ਸੀ ਉਵੇਂ ਸਿਸਟਮ ਚੱਲਣਾ ਚਾਹੀਦਾ ਹੈ, ਜਿਵੇਂ ਪਹਿਲਾਂ ਹਾਲਾਤ ਸੀ ਉਵੇਂ ਹਾਲਾਤ ਹੋਣੇ ਚਾਹੀਦੇ ਆ, ਤਾਂ ਜੋ ਸਾਡੇ ਜਿਹੜੇ ਵਪਾਰੀ ਲੋਕ ਹੈ, ਸਾਡੇ ਇੱਥੋਂ ਦੇ ਜਿਹੜੇ ਉਹਨਾਂ ਦੇ ਕੋਲ ਕੰਮ ਕਰਦੇ ਆ, ਕਰਿੰਦੇ ਕਰਦੇ ਆ, ਉਹਨਾਂ ਦੇ ਪਰਿਵਾਰਾਂ ਦਾ ਢਿੱਡ ਪਾਲਿਆ ਜਾ ਸਕੇ। ਜਿਹੜਾ ਇਹ ਧਰਨਾ ਦਿੱਤਾ ਜਾ ਰਿਹਾ ਹੈ, ਅੱਜ ਆਜ਼ਾਦੀ ਦਿਵਸ ਤੇ ਦਿੱਤਾ ਜਾ ਰਿਹਾ ਹੈਗਾ, ਇਹ ਸਰਕਾਰ ਦੇ ਉੱਤੇ ਇਹਨਾਂ ਨੂੰ ਸੋਚਣਾ ਚਾਹੀਦਾ ਸਰਕਾਰ ਦੇ ਉੱਤੇ, ਪਰ ਫਿਰ ਵੀ ਇਹਨਾਂ ਦੇ ਉੱਤੇ ਜੂੰ ਨਹੀਂ ਸਰਕਦੀ। ਇਹ ਏਡੇ ਵੱਡੇ ਧਰਨੇ ਦੇਣ ਦੇ ਬਾਵਜੂਦ ਵੀ ਇਹਨਾਂ ਨੇ ਰੱਦ ਨਹੀਂ ਕੀਤਾ। ਮੈਂ ਸਮਝਦਾ ਇਹ ਨਲਾਇਕ ਪ੍ਰਸ਼ਾਸਨ ਹੈ, ਨਲਾਇਕ ਸਰਕਾਰ ਹੈ, ਇਹਨਾਂ ਨੂੰ ਗੌਰ ਕਰਨਾ ਚਾਹੀਦਾ।